ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ, ਘੱਗਰ ਦੀ ਜਿਹੜੀ ਸਥਿਤੀ ਆ ਬਹੁਤ ਆਊਟ ਆਫ ਕੰਟਰੋਲ ਜਿਹੜੀ ਹੋਈ ਹੋਈ ਆ। ਤੇ ਇਸ ਨੂੰ ਆਪਾਂ ਘੱਗਰ ਬਾਰੇ ਦਿੰਦੇ ਹਾਂ ਜਾਣਕਾਰੀ ਵੀ ਕਿੱਥੇ ਕਿੱਥੇ ਕਿਹੜਾ ਕੀ ਹੋ ਰਿਹਾ। ਪਾਣੀ ਘੱਗਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਰਿਹਾ। ਤੇ ਪਿੱਛੇ ਪਟਿਆਲੇ ਦੀ ਜੇ ਆਪਾਂ ਗੱਲ ਕਰੀਏ, ਉੱਥੇ ਪ੍ਰਸ਼ਾਸਨ ਵੱਲੋਂ ਕੱਲ੍ਹ ਵੀ ਅਲਰਟ ਜਾਰੀ ਕੀਤਾ ਗਿਆ ਸੀ ਚਾਰ ਪੰਜ ਪਿੰਡਾਂ ਦੇ ਵਿੱਚ, ਤੇ ਅੱਜ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਘੱਗਰ ਦੇ ਵਿੱਚ ਆ ਰਿਹਾ, ਅਲਰਟ ਦੇ ਉੱਪਰ ਨੇ ਚਾਰ ਪੰਜ ਪਿੰਡ। ਤੇ ਅੱਗੇ ਜਾ ਕੇ ਆਪਾਂ ਖਨੌਰੀ ਦੀ ਗੱਲ ਕਰੀਏ, ਖਨੌਰੀ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਜਿਹੜਾ ਰਸਣਾ ਸ਼ੁਰੂ ਹੋ ਗਿਆ। ਲੋਕਾਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਪਾੜ ਜਿਹੜਾ ਨਾ ਪਵੇ। ਆਪਣੇ ਪੱਧਰ ਉੱਪਰ ਲੋਕਾਂ ਵੱਲੋਂ ਯਤਨ ਕੀਤੇ ਜਾ ਰਹੇ ਨੇ। ਲਗਾਤਾਰ ਪਿੰਡਾਂ ਦੇ ਲੋਕ ਪਹਿਰਾ ਦੇ ਰਹੇ ਹਨ। ਮਕਰੌੜ ਸਾਹਿਬ ਦੇ ਕੋਲ ਜਿਹੜਾ ਪਾਣੀ ਲੀਕ ਹੋ ਰਿਹਾ, ਲੋਕਾਂ ਵੱਲੋਂ ਮਿੱਟੀ ਦੇ ਬੋਰੇ ਭਰ ਕੇ ਲਗਾਏ ਜਾ ਰਹੇ ਨੇ। ਪਾਣੀ ਦੀ ਲੀਕੇਜ ਬਿਲਕੁਲ ਵੀ ਬੰਦ ਨਹੀਂ ਹੋ ਰਹੀ। ਘੱਗਰ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਉੱਪਰ ਚੱਲ ਰਿਹਾ ਮਕਰੌੜ ਸਾਹਿਬ ਦੇ ਕੋਲ। ਤੇ ਇੱਥੇ ਜਿਹੜੀ ਪਾਣੀ ਦੀ ਡੂੰਘਾਈ ਆ ਉਹ ਹੈਗੀ ਆ ਪੈਂਤੀ ਤੋਂ ਚਾਲੀ ਫੁੱਟ। ਜੇਕਰ ਬੰਨ੍ਹ ਕਮਜ਼ੋਰ ਹੁੰਦਾ ਤਾਂ ਫਿਰ ਬਹੁਤ ਨੁਕਸਾਨ ਜਿਹੜਾ ਹੋ ਸਕਦਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਭਾਰੀ ਜਿਹੜਾ ਨੁਕਸਾਨ ਹੋਇਆ ਸੀ। ਪਿੰਡਾਂ ਦੇ ਪਿੰਡ ਜਿਹੜੇ, ਖੇਤਾਂ ਦੇ ਖੇਤ ਸਾਰੇ ਪਾਣੀ ਦੇ ਵਿੱਚ ਜਿਹੜੇ ਡੁੱਬ ਜਾਂਦੇ ਨੇ ਤੇ ਫਸਲ ਦਾ ਨੁਕਸਾਨ ਜਿਹੜਾ ਤੁਹਾਨੂੰ ਪਤਾ ਹੀ ਆ, ਹੁਣ ਫਸਲਾਂ ਪਾਲੀਆਂ ਹੋਈਆਂ ਨੇ, ਝੋਨੇ ਨੇ ਜਿਹੜੇ ਆਪਣੇ, ਉਹਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਜਿਹੜਾ ਹੋ ਜਾਂਦਾ। ਤੇ ਉਸ ਤੋਂ ਅੱਗੇ ਪ੍ਰਸ਼ਾਸਨ ਵੱਲੋਂ ਵੀ ਬਹੁਤ ਜਿਹੜੀ ਮਿਹਨਤ ਕੀਤੀ ਜਾ ਰਹੀ ਆ। ਉੱਥੇ ਆਪਣੇ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਜਿਹੜੇ ਮੌਜੂਦ ਨੇ ਵੀ ਕੋਈ ਜਿਹੜੀ ਲੀਕੇਜ ਜ਼ਿਆਦਾ ਨਾ ਵੱਧ ਜੇ, ਤੇ ਉਹਨੂੰ ਬੰਦ ਕਰਨ ਦੀਆਂ ਜਿਹੜੇ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਉਧਰ ਹਰਿਆਣਾ ਦੇ ਵਿੱਚ ਵੀ ਜਿਹੜਾ ਘੱਗਰ ਦੇ ਵਿੱਚ ਪਾੜ ਪੈਣ ਦੀ ਜਿਹੜੀ ਖਬਰ ਆ ਰਹੀ ਆ, ਫਤਿਹਾਬਾਦ ਦੇ ਵਿੱਚ ਪਿੰਡ ਆ ਰਾਮਸਰਾ, ਉੱਥੇ ਜਿਹੜਾ ਪਾੜ ਪੈ ਗਿਆ, ਜਿਸ ਕਰਕੇ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਜਿਹੜੀ। ਉੱਥੇ ਪਾੜ ਪੈਣ ਕਾਰਨ ਘੱਟੋ ਘੱਟ ਸੈਂਕੜੇ ਏਕੜ ਜਿਹੜੀ ਝੋਨੇ ਦੀ ਫਸਲ ਤੀ ਉਹ ਪਾਣੀ ਦੇ ਵਿੱਚ ਜਿਹੜੀ ਡੁੱਬ ਚੁੱਕੀ ਆ। ਘੱਗਰ ਵੱਲੋਂ ਜਿਹੜੀ ਤਬਾਹੀ ਆ ਬਹੁਤ ਜ਼ਿਆਦਾ ਜਿਹੜੀ ਉਹ ਮਚਾਈ ਜਾ ਰਹੀ ਆ। ਪਾੜ ਪੂਰਨ ਲਈ ਲੋਕਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਨਾਕਾਮ ਜਿਹੜੇ ਹੋ ਰਹੇ ਨੇ। ਪਾਣੀ ਪਿੱਛੋਂ ਬਹੁਤ ਜ਼ਿਆਦਾ ਜਿਹੜਾ ਆ ਰਿਹਾ ਤੇ ਪਾਣੀ ਦੀ ਮਾਰ ਜਿਹੜੀ ਉਹ ਅੱਗੇ ਤੱਕ ਹੋ ਸਕਦੀ ਆ। ਪਾਣੀ ਖੇਤਾਂ ਦੇ ਵਿੱਚ ਜਾ ਰਿਹਾ ਅਤੇ ਰਾਤ ਤੋਂ ਜਿਹੜਾ ਮੀਂਹ ਪੈ ਰਿਹਾ ਉੱਥੇ, ਉਹਦੇ ਕਾਰਨ ਕੰਮ ਜਿਹੜਾ ਨਹੀਂ ਹੋ ਪਾ ਰਿਹਾ, ਉਹਦੇ ਕਾਰਨ ਕੰਮ ਜਿਹੜਾ ਰੁਕਿਆ ਹੋਇਆ। ਪਾੜ ਭਰਨ ਲਈ ਜਿਹੜੀ ਮੁਸੀਬਤ ਬਣੀ ਹੋਈ ਆ। ਖੇਤ ਨੇ ਜਿਹੜੇ ਘੱਗਰ ਤੋਂ ਬਹੁਤ ਨੀਵੇਂ ਨੇ ਉਹ, ਇਸ ਲਈ ਪਾਣੀ ਜਿਹੜਾ ਬਹੁਤ ਸਪੀਡ ਨਾਲ ਖੇਤਾਂ ਦੇ ਵਿੱਚ ਜਾ ਰਿਹਾ। ਜੇ ਉਹ ਪਾੜ ਨਾਲ ਪਾੜ ਕੰਟਰੋਲ ਨਹੀਂ ਹੁੰਦਾ ਤਾਂ ਉਹ ਸੱਤ ਤੋਂ ਅੱਠ ਪਿੰਡਾਂ ਦੇ ਵਿੱਚ ਨੁਕਸਾਨ ਜਿਹੜਾ ਕਰੂਗਾ ਫਸਲ ਦਾ ਤੇ ਪਿੰਡਾਂ ਦਾ। ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਸਰਹਿੰਦ ਚੋਅ ਆਉਂਦਾ ਜਿਹੜਾ, ਸਰਹਿੰਦ ਚੋਅ ਕਹਿੰਦੇ ਆਪਾਂ, ਤੇ ਸੰਗਰੂਰ ਵੱਲ ਨੂੰ ਇਹ ਆਉਂਦਾ ਸੁਨਾਮ ਮਹਿਲਾਂ ਚੌਂਕ। ਉੱਥੇ ਸੰਗਰੂਰ ਸੁਨਾਮ ਰੋਡ ਦੇ ਕੋਲ ਇਹ ਜਿਹੜਾ ਚੋਅ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਣ ਕਾਰਨ ਖੇਤਾਂ ਦੇ ਵਿੱਚ ਜਿਹੜਾ ਓਵਰਫਲੋ ਹੋ ਗਿਆ।
ਖੇਤਾਂ ਦੇ ਵਿੱਚ ਪਾਣੀ ਜਾਣਾ ਜਿਹੜਾ ਸ਼ੁਰੂ ਹੋ ਗਿਆ ਤੇ ਬਹੁਤ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤੇ ਘੱਗਰ ਦੇ ਵਿੱਚ ਹੋ ਗਿਆ, ਦਰਿਆਵਾਂ ਦੇ ਵਿੱਚ ਹੋ ਗਿਆ, ਪਾਣੀ ਲਗਾਤਾਰ ਬਹੁਤ ਜ਼ਿਆਦਾ ਪਿੱਛੋਂ ਜਿਹੜਾ ਆ ਰਿਹਾ, ਆਊਟ ਆਫ ਕੰਟਰੋਲ ਪਾਣੀ ਜਿਹੜਾ ਹੁਣ ਚੱਲ ਰਿਹਾ। ਇੱਕ ਅੱਜ ਸਵੇਰ ਦੀ ਹੋਈ ਬਰਸਾਤ ਜਿਹੜੀ ਕਣੀਆਂ ਝੜੀ ਜਿਹੜੀ ਲੱਗੀ ਹੋਈ ਆ ਪੈ ਰਹੀਆਂ ਨੇ, ਉਹਦੇ ਕਾਰਨ ਕੰਮ ਨੇ ਜਿਹੜੇ ਉਹ ਨਹੀਂ ਹੋ ਪਾ ਰਹੇ। ਤੇ ਬਾਕੀ ਵੀਰੇ ਤੁਸੀਂ ਦੱਸਿਓ ਤੁਹਾਡੇ ਏਰੀਆ ਦੇ ਵਿੱਚ ਘੱਗਰ ਦੇ ਉੱਪਰ ਕੀ ਸਥਿਤੀ ਜਿਹੜੀ ਬਣੀ ਹੋਈ ਆ, ਕਿੰਨੇ ਖਤਰੇ ਕੇ ਨਿਸ਼ਾਨ ਤੇ ਚੱਲ ਰਿਹਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਵੀਡੀਓ ਦੇਖਦੇ ਆ ਆਪਣੀ, ਹਨਾ। ਧੰਨਵਾਦ ਤੇ ਹੋਰਾਂ ਨੂੰ ਵੀ ਕਰਵਾਓ ਤਾਂ ਜੋ ਆਪਾਂ ਜਿਹੜੇ ਨਵੀਆਂ ਅਪਡੇਟ ਨੇ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।